ਟਾਹਣੀ ਦਾ ਮੋਹ। ਇੱਕ ਰਾਜੇ ਨੂੰ ਉਸ ਦੇ ਕਿਸੇ ਮਿੱਤਰ ਰਾਜੇ ਨੇ ਦੋ ਬਾਜ਼ ਦੇ ਬੱਚੇ ਤੋਹਫ਼ੇ ਵਜੋਂ ਭੇਂਟ ਕੀਤੇ। ਉਹ ਬੱਚੇ ਬਹੁਤ ਵਧੀਆ ਨਸਲ ਦੇ ਸਨ ਅਤੇ ਰਾਜੇ ਨੂੰ ਬਹੁਤ ਪਸੰਦ ਆਏ। ਉਸ ਨੇ ਉਹਨਾਂ ਦੀ ਦੇਖਭਾਲ ਲਈ ਇੱਕ ਤਜਰਬੇਕਾਰ ਆਦਮੀ ਨੂੰ ਨਿਯੁਕਤ ਕੀਤਾ। ਕੁਝ ਮਹੀਨੇ ਬੀਤ ਗਏ ਤਾਂ ਰਾਜੇ ਨੇ ਉਹਨਾਂ ਬਾਜ਼ਾਂ ਨੂੰ ਵੇਖਣ ਦਾ ਮਨ ਬਣਾਇਆ। ਰਾਜਾ ਉਸ ਜਗ੍ਹਾ 'ਤੇ ਗਿਆ ਜਿੱਥੇ ਉਹਨਾਂ ਨੂੰ ਪਾਲਿਆ ਜਾ ਰਿਹਾ ਸੀ। ਰਾਜੇ ਨੇ ਦੇਖਿਆ ਕਿ ਬਾਜ਼ ਦੇ ਦੋਵੇਂ ਬੱਚੇ ਵੱਡੇ ਹੋ ਗਏ ਸਨ ਅਤੇ ਪਹਿਲਾਂ ਨਾਲੋਂ ਹੋਰ ਵੀ ਜ਼ਿਆਦਾ ਸੋਹਣੇ ਲੱਗ ਰਹੇ ਸਨ। ਜੋ ਆਦਮੀ ਬਾਜ਼ਾਂ ਦੀ ਦੇਖਭਾਲ ਕਰ ਰਿਹਾ ਸੀ, ਰਾਜੇ ਨੇ ਉਸ ਨੂੰ ਕਿਹਾ, "ਮੈਂ ਇਹਨਾਂ ਨੂੰ ਉੱਡਦੇ ਹੋਏ ਵੇਖਣਾ ਚਾਹੁੰਦਾ ਹਾਂ, ਇਹਨਾਂ ਨੂੰ ਉਡਾ ਕੇ ਦਿਖਾ।" ਆਦਮੀ ਨੇ ਫੜ ਕੇ ਦੋਵੇਂ ਬਾਜ਼ ਉਡਾ ਦਿੱਤੇ। ਦੋਵਾਂ ਬਾਜ਼ਾਂ ਨੇ ਉਡਾਰੀ ਭਰੀ। ਉਹਨਾਂ 'ਚੋਂ ਇੱਕ ਬਾਜ਼ ਤਾਂ ਆਸਮਾਨ ਦੀਆਂ ਉਚਾਈਆਂ ਨੂੰ ਛੂਹ ਰਿਹਾ ਸੀ, ਪਰ ਇੱਕ ਬਾਜ਼ ਥੋੜ੍ਹਾ ਜਿਹਾ ਉੱਚਾ ਉੱਡ ਕੇ ਵਾਪਸ ਆ ਜਾਂਦਾ ਸੀ ਅਤੇ ਉਸੇ ਰੁੱਖ ਦੀ ਟਾਹਣੀ 'ਤੇ ਬੈਠ ਜਾਂਦਾ ਸੀ ਜਿੱਥੋਂ ਉਹ ਉੱਡਿਆ ਸੀ। ਅਜਿਹਾ ਦੋ-ਤਿੰਨ ਵਾਰ ਹੋਇਆ ਕਿ ਆਦਮੀ ਉਸ ਬਾਜ਼ ਨੂੰ ਉਡਾਉਂਦਾ ਤੇ ਉਹ ਵਾਪਸ ਆ ਕੇ ਉਸੇ ਟਾਹਣੀ 'ਤੇ ਬੈਠ ਜਾਂਦਾ। ਇਹ ਵੇਖ ਕੇ ਰਾਜੇ ਨੂੰ ਬਹੁਤ ਅਜੀਬ ਮਹਿਸੂਸ ਹੋਇਆ। ਰਾਜੇ ਨੇ ਪੁੱਛਿਆ, "ਅਜਿਹਾ ਕਿਉਂ ਹੈ ਕਿ ਇੱਕ ਬਾਜ਼ ਤਾਂ ਇੰਨਾ ਵਧੀਆ ਉੱਚੇ ਆਸਮਾਨ ਵਿੱਚ ਉੱਡ ਰਿਹਾ ਹੈ ਅਤੇ ਦੂਜਾ ਬਿਲਕੁਲ ਵੀ ਨਹੀਂ ਉੱਡਣਾ ਚਾਹੁੰਦਾ?" ਬਾਜ਼ਾਂ ਦੀ ਦੇਖਭਾਲ ਕਰਨ ਵਾਲੇ ਆਦਮੀ ਨੇ ਦੱਸਿਆ, "ਹਜ਼ੂਰ, ਇਸ ਬਾਜ਼ ਦੀ ਸ਼ੁਰੂ ਤੋਂ ਹੀ ਇਹ ਸਮੱਸਿਆ ਹੈ ਕਿ ਉਹ ਇਸ ਟਾਹਣੀ ਨੂੰ ਛੱਡਦਾ ਹੀ ਨਹੀਂ।" ਰਾਜੇ ਨੂੰ ਦੋਵੇਂ ਬਾਜ਼ ਬਹੁਤ ਪਸੰਦ ਸਨ। ਉਹ ਦੂਜੇ ਬਾਜ਼ ਨੂੰ ਵੀ ਉਸੇ ਉੱਚੇ ਅਸਮਾਨ ਵਿੱਚ ਉੱਡਦੇ ਦੇਖਣਾ ਚਾਹੁੰਦਾ ਸੀ। ਅਗਲੇ ਦਿਨ ਪੂਰੇ ਰਾਜ ਵਿੱਚ ਐਲਾਨ ਹੋ ਗਿਆ ਕਿ ਜਿਹੜਾ ਵੀ ਇਸ ਬਾਜ਼ ਨੂੰ ਉੱਚਾ ਉਡਾਉਣ ਵਿੱਚ ਸਫਲ ਹੋਵੇਗਾ, ਉਸ ਨੂੰ ਰਾਜੇ ਵੱਲੋਂ ਇਨਾਮ ਦਿੱਤਾ ਜਾਵੇਗਾ। ਫਿਰ ਕੀ ਸੀ, ਇੱਕ ਤੋਂ ਬਾਅਦ ਇੱਕ ਹੁਨਰਬਾਜ਼ ਆਏ ਅਤੇ ਬਾਜ਼ ਨੂੰ ਉਡਾਉਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਕਈ ਹਫ਼ਤੇ ਬੀਤ ਜਾਣ ਤੋਂ ਬਾਅਦ ਵੀ ਕੋਈ ਬਾਜ਼ ਦੀ ਆਦਤ ਨਾ ਬਦਲ ਸਕਿਆ। ਉਹ ਉਵੇਂ ਹੀ ਥੋੜ੍ਹਾ ਜਿਹਾ ਉੱਡਦਾ ਅਤੇ ਫਿਰ ਵਾਪਸ ਆ ਕੇ ਟਾਹਣੀ 'ਤੇ ਬੈਠ ਜਾਂਦਾ। ਫਿਰ ਇੱਕ ਦਿਨ ਕੁਝ ਚਮਤਕਾਰ ਹੋਇਆ। ਰਾਜੇ ਨੇ ਦੇਖਿਆ ਕਿ ਉਸ ਦੇ ਦੋਵੇਂ ਬਾਜ਼ ਅਸਮਾਨ ਵਿੱਚ ਉੱਡ ਰਹੇ ਸਨ। ਉਸ ਨੂੰ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਾ ਹੋਇਆ ਅਤੇ ਉਸ ਨੇ ਤੁਰੰਤ ਪੁੱਛਿਆ ਕਿ ਕੌਣ ਹੈ ਉਹ ਵਿਅਕਤੀ ਜਿਸ ਨੇ ਇਹ ਕਾਰਨਾਮਾ ਕੀਤਾ ਹੈ? ਉਹ ਵਿਅਕਤੀ ਇੱਕ ਕਿਸਾਨ ਸੀ। ਉਸ ਨੂੰ ਰਾਜੇ ਦੇ ਸਾਹਮਣੇ ਪੇਸ਼ ਕੀਤਾ ਗਿਆ। ਰਾਜੇ ਨੇ ਖੁਸ਼ ਹੋ ਕੇ ਉਸ ਨੂੰ ਬਹੁਤ ਸਾਰੇ ਸੋਨੇ ਦੇ ਸਿੱਕੇ ਇਨਾਮ ਵਜੋਂ ਦਿੱਤੇ। ਰਾਜੇ ਨੇ ਕਿਹਾ, "ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ। ਬਸ ਮੈਨੂੰ ਇਹ ਦੱਸ ਕਿ ਤੂੰ ਇਹ ਕੰਮ ਕਿਵੇਂ ਕੀਤਾ, ਜਦਕਿ ਵੱਡੇ-ਵੱਡੇ ਮਾਹਰ ਵੀ ਅਜਿਹਾ ਨਹੀਂ ਕਰ ਸਕੇ।"
ਕਿਸਾਨ ਨੇ ਕਿਹਾ, "ਮਹਾਰਾਜ, ਮੈਂ ਇੱਕ ਸਧਾਰਨ ਜਿਹਾ ਕਿਸਾਨ ਹਾਂ। ਪੰਛੀਆਂ ਨੂੰ ਉੱਡਣਾ ਸਿਖਾਉਣ ਬਾਰੇ ਬਹੁਤਾ ਗਿਆਨ ਤਾਂ ਮੈਨੂੰ ਨਹੀਂ ਹੈ। ਮੈਂ ਤਾਂ ਬਸ ਉਹ ਟਾਹਣੀ ਕੱਟ ਦਿੱਤੀ ਜਿਸ 'ਤੇ ਬਾਜ਼ ਨੂੰ ਬੈਠਣ ਦੀ ਆਦਤ ਸੀ ਅਤੇ ਜਦੋਂ ਉਹ ਟਾਹਣੀ ਹੀ ਨਹੀਂ ਰਹੀ ਤਾਂ ਉਹ ਵੀ ਆਪਣੇ ਸਾਥੀ ਨਾਲ ਉੱਡਣ ਲੱਗ ਪਿਆ।" ਕਿਸਾਨ ਨੇ ਬੜੀ ਨਿਮਰਤਾ ਨਾਲ ਜਵਾਬ ਦਿੱਤਾ। ਅਸੀਂ ਸਾਰੇ ਵੀ ਉੱਚੀ ਉਡਾਣ ਭਰਨ ਲਈ ਬਣੇ ਹਾਂ, ਪਰ ਕਈ ਵਾਰ ਅਸੀਂ ਜੋ ਕਰ ਰਹੇ ਹੁੰਦੇ ਹਾਂ ਉਸ ਦੇ ਇੰਨੇ ਆਦੀ ਹੋ ਜਾਂਦੇ ਹਾਂ ਕਿ ਅਸੀਂ ਆਪਣੀ ਉੱਚੀ ਉਡਾਣ ਭਰਨ ਦੀ ਥਾਂ, ਕੁਝ ਵੱਡਾ ਕਰਨ ਦੀ ਥਾਂ ਆਪਣੀ ਯੋਗਤਾ ਹੀ ਭੁੱਲ ਜਾਂਦੇ ਹਾਂ। ਜੇਕਰ ਤੁਸੀਂ ਵੀ ਕਈ ਸਾਲਾਂ ਤੋਂ ਕਿਸੇ ਅਜਿਹੇ ਹੀ ਕੰਮ ਵਿੱਚ ਲੱਗੇ ਹੋਏ ਹੋ ਜੋ ਤੁਹਾਡੀ ਅਸਲ ਸਮਰੱਥਾ ਦੇ ਅਨੁਸਾਰ ਨਹੀਂ ਹੈ, ਤਾਂ ਇੱਕ ਵਾਰ ਜ਼ਰੂਰ ਸੋਚੋ ਕਿ ਕਿਤੇ ਤੁਹਾਨੂੰ ਵੀ ਉਸ ਟਾਹਣੀ ਨੂੰ ਕੱਟਣ ਦੀ ਜ਼ਰੂਰਤ ਤਾਂ ਨਹੀਂ ਜਿਸ 'ਤੇ ਤੁਸੀਂ ਬੈਠੇ ਹੋਏ ਹੋ। ਪੰਛੀ ਜੇ ਟਾਹਣੀ ਨੂੰ ਫੜ ਕੇ ਹੀ ਬੈਠਾ ਰਹੇ ਤਾਂ ਉਹ ਕਦੇ ਉੱਡ ਨਹੀਂ ਸਕਦਾ। ਉੱਡਣ ਲਈ ਉਸ ਨੂੰ ਟਾਹਣੀ ਛੱਡਣੀ ਹੀ ਪੈਂਦੀ ਹੈ। ਇਸੇ ਤਰ੍ਹਾਂ ਹੀ ਇਨਸਾਨ ਨੂੰ ਵੀ ਜ਼ਿੰਦਗੀ ਵਿੱਚ ਕਈ ਵਾਰ ਨਵੀਆਂ ਉਚਾਈਆਂ ਹਾਸਲ ਕਰਨ ਲਈ ਟਾਹਣੀ ਦਾ ਮੋਹ ਛੱਡਣਾ ਹੀ ਪੈਂਦਾ ਹੈ। ਪਰ ਧਿਆਨ ਰਹੇ, ਮੋਹ ਛੱਡਣ ਦਾ ਮਤਲਬ ਆਪਣੇ ਮੂਲਾਂ ਨੂੰ ਭੁੱਲਣਾ ਨਹੀਂ। ਜੜ੍ਹਾਂ ਨਾਲ ਜੁੜੇ ਰਹਿ ਕੇ ਵੀ ਟਾਹਣੀ ਨਵੀਂ ਦਿਸ਼ਾ ਵੱਲ ਫੈਲ ਸਕਦੀ ਹੈ। ਇਸ ਲਈ ਜੀਵਨ ਵਿੱਚ ਕਈ ਵਾਰ ਟਾਹਣੀ ਦਾ ਮੋਹ ਛੱਡ ਕੇ ਉੱਚੀਆਂ ਉਡਾਣਾਂ ਭਰਨੀਆਂ ਪੈਂਦੀਆਂ ਹਨ ਤੇ ਤਰੱਕੀ ਕਰਨ ਲਈ ਟਾਹਣੀ ਦਾ ਮੋਹ ਛੱਡਣਾ ਹੀ ਪੈਂਦਾ ਹੈ। ਅੰਤ ਵਿੱਚ ਇਹੀ ਕਹਿਣਾ ਚਾਹਾਂਗੀ ਕਿ ਜਿਵੇਂ ਪੰਛੀ ਆਸਮਾਨ ਵਿੱਚ ਉੱਡਣ ਲਈ ਆਪਣੀ ਟਾਹਣੀ ਨੂੰ ਛੱਡਦੇ ਹਨ ਤੇ ਆਪਣੇ ਖੰਭਾਂ ਨੂੰ ਮਜ਼ਬੂਤ ਬਣਾਉਂਦੇ ਹਨ, ਉਸੇ ਤਰ੍ਹਾਂ ਸਾਨੂੰ ਵੀ ਰਿਸ਼ਤਿਆਂ ਦਾ ਸਤਿਕਾਰ ਕਰਦੇ ਹੋਏ ਆਪਣੇ ਅੰਦਰ ਦੀ ਤਾਕਤ ਨੂੰ ਪਛਾਣਨਾ ਚਾਹੀਦਾ ਹੈ ਅਤੇ ਆਪਣੇ ਮਿੱਥੇ ਹੋਏ ਟੀਚੇ ਵੱਲ ਧਿਆਨ ਦੇ ਕੇ ਉਸ ਟੀਚੇ ਨੂੰ ਹਾਸਲ ਕਰਨਾ ਚਾਹੀਦਾ ਹੈ। ਤੁਹਾਨੂੰ ਅੱਜ ਦਾ ਟੌਪਿਕ ਕਿਵੇਂ ਦਾ ਲੱਗਿਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। Thank you.